ਅੰਕਲ, ਵਧਾਈਆਂ ਤੈਨੂੰ ਬਹੁਤ ਜ਼ਿਆਦਾ ਹੈ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਸਵੇਰ ਦੇ 7 ਵੱਜ ਚੁੱਕੇ ਆ ਤੇ ਮਾਰਨਿੰਗ ਟਾਈਮ। ਹੋਰ ਸਾਰੇ ਠੀਕ ਠਾਕ, ਵਧੀਆ? ਤੇ ਅੱਜ ਛੁੱਟੀ ਮਿਲ ਜਾਣੀ ਆ ਆਪਾਂ ਨੂੰ। ਤੇ ਡਾਕਟਰ ਸਾਹਿਬ ਆਏ ਸੀ 6 ਵਜੇ ਤੇ ਉਹ ਗੱਲਬਾਤ ਕਰਕੇ ਗਏ। ਕਹਿੰਦੇ ਆਪਾਂ ਨੂੰ ਇੱਕ ਰਾਊਂਡ ਸਵੇਰੇ ਵੀ ਕੱਢਣ ਆਉਂਦੇ 6 ਵਜੇ, ਫਿਰ ਇੱਕ 9 ਵਜੇ, ਫਿਰ 12 ਵਜੇ, ਫਿਰ ਇੱਕ ਸ਼ਾਮੀ ਫਿਰ 6 ਵਜੇ ਆਉਂਦੇ। ਤੇ ਮਾਰਨਿੰਗ ਟਾਈਮ ਆਏ ਆ, ਕਹਿੰਦੇ ਅੱਜ ਤੁਸੀਂ ਇੱਥੇ ਰੁਕੋ, ਤੁਹਾਨੂੰ ਸਵੇਰੇ ਛੁੱਟੀ ਦਿਆਂਗੇ, ਮਤਲਬ ਕੱਲ੍ਹ ਤੁਹਾਨੂੰ ਕੱਲ੍ਹ ਕਹਿੰਦੇ ਮਾਰਨਿੰਗ ਟਾਈਮ ਭੇਜ ਦਾਂਗੇ ਘਰੇ। ਤੇ ਫਿਰ ਕੱਲ੍ਹ ਹੀ ਆਪਾਂ ਚੱਲ ਜਾਂਗੇ, ਜਿੱਦਾਂ ਵੀ ਹੈ ਨਾ ਇਹਨਾਂ ਨੂੰ ਠੀਕ ਲੱਗਦਾ, ਇਹਨਾਂ ਨੂੰ ਸਮਝ ਵਿੱਚ ਆਉਂਦਾ ਹੈ ਨਾ। ਤੇ ਇੱਕ ਗੱਲ ਖੁਸ਼ੀ ਦਾ ਪੁਆਇੰਟ ਇੱਕ ਹੋਰ ਵੀ ਹੈ, ਕਿਉਂਕਿ ਮੇਰਾ ਯਾਰ ਜਿਹੜਾ ਚਿੰਕਲ ਸੀ ਨਾ, ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਨਾ, ਉਹਦੀ ਮੈਰਿਜ ਵਾ, ਮਤਲਬ ਆ ਦੋਵਾਂ ਚੌਹਾਂ ਦਿਨਾਂ ਦੇ ਵਿੱਚ ਵਿੱਚ ਹੀ। ਕੋਈ ਡੱਬੇ ਦੇਣ ਵਾਸਤੇ ਘਰੇ ਆ ਰਿਹਾ ਵਾ। ਨਹੀਂ, 2-3 ਦਿਨ ਹੀ ਹੈਗੇ ਆ, ਮਤਲਬ 4, 5, 6 ਦਿਨ ਹੈਗੇ ਆ, ਹਫ਼ਤਾ ਖੰਡ ਹੈਗਾ ਜੀ, ਹਫ਼ਤਾ ਕੁ ਹੈ ਜੇ ਮੈਰਿਜ ਦੇ ਵਿੱਚ। ਤੇ ਉਹ ਕਹਿਣ ਡਿਆ ਕਿ ਮੈਂ ਆਉਣਾ, ਆਂਹਦਾ ਮੈਂ ਆਉਣਾ ਤੇਰੇ ਕੋਲ। ਤੇ ਮੈਂ ਕਿਹਾ ਫੋਨ ਕਰ ਲਈਂ, ਮੈਂ ਇੱਥੇ ਤੇਰੇ ਲਾਗੇ ਹੀ ਹੋਸਪਿਟਲ। ਤੇ ਆਂਹਦਾ ਹੋਸਪਿਟਲ ਹੀ ਆ ਜਾਵਾਂਗਾ ਮੈਂ ਡੱਬਾ ਦੇਣ ਵਾਸਤੇ। ਫਿਰ ਉਹਨੂੰ ਮਤਲਬ ਅੱਜ ਉਹਨੂੰ ਤੇਲ ਚੜ੍ਹ ਜਾਣਾ, ਮਤਲਬ ਤੇਲ ਦੀ ਰਸਮ ਉਹਦੀ ਅੱਜ। ਤੇ ਸ਼ਾਮ ਨੂੰ ਹੁੰਦੀ ਆ ਕਿ ਜਿੰਨੇ ਵੀ 12-1 ਵਜੇ ਹੁੰਦੀ ਆ ਨਾ, ਉਸ ਤੋਂ ਬਾਅਦ ਕਹਿੰਦੇ ਗਾਨਾ ਬੰਨ੍ਹਣਾ, ਫਿਰ ਗਾਨੇ ਤੋਂ ਬਾਅਦ ਕਹਿੰਦਾ ਮੈਂ ਬਾਹਰ ਅੰਦਰ ਨਹੀਂ ਜਾ ਸਕਦਾ ਕਿਤੇ ਵੀ। ਤੇ ਫਿਰ ਚਲੋ ਜੋ ਵੀ ਸਿਆਣੇ ਦੇ ਕਹਾਵਤਾਂ ਜਿਵੇਂ ਵੀ ਕਹਿੰਦੇ ਆ ਨਾ, ਉਹਦੀ ਮੰਨਣੀ ਵੀ ਚਾਹੀਦੀ ਹੈ, ਉਹਦੇ 'ਚ ਸਾਡਾ ਭਲਾ ਵਾ। ਤੇ ਉਹਨੇ ਆਉਣਾ, ਦੀਪ ਵੀ ਕਹਿਣ ਡਿਆ ਮੈਂ ਆਉਂਦਾ ਭਾਜੀ ਰੋਟੀ ਲੈ ਕੇ, ਰੋਟੀ ਲੈ ਕੇ 9-10 ਵਜੇ ਆਊਗਾ ਦੀਪ। ਹੋ ਸਕਦਾ ਚਿੰਕਲ ਪਹਿਲਾਂ ਆ ਜਾਏ, ਕੀ ਪਤਾ ਉਹ ਪਹਿਲਾਂ ਆਉਂਦਾ ਵਾ ਕਿ ਦੀਪ ਪਹਿਲਾਂ ਆਉਂਦਾ ਕਿ ਚਿੰਕਲ ਪਹਿਲਾਂ ਆਉਂਦਾ, ਦੇਖਦੇ ਹਾਂ ਫਿਰ। ਤੇ ਸਾਡੇ ਚੈਨਲ ਕਰੋ ਸਬਸਕ੍ਰਾਈਬ ਜਿਹੜੇ ਨਵੇਂ ਨੇ, ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ, ਸਨੈਪਚੈਟ ਤੇ ਜ਼ਰੂਰ ਐਡ ਕਰੋ। ਤੇ ਜੁੜੇ ਰਹੋ। ਲੈ ਵੀ ਟਾਈਮ ਹੋ ਗਿਆ 10:30 ਦਾ ਤੇ ਹਰਫਤਿਹ ਦੇ ਨਜ਼ਾਰੇ ਲੈਣ ਡਿਆ। ਤੁਹਾਨੂੰ ਪਤਾ ਨਹੀਂ ਤੁਸੀਂ ਕਿੰਨੇ ਵਜੇ ਆਏ ਘਰੋਂ? 9:30 ਘਰੋਂ ਤੁਰੇ ਤੁਸੀਂ। ਆਹੋ, ਤੇ ਤੁਸੀਂ? ਹਾਂ, ਤੂੰ ਏਸੀ ਡਿਆ ਵੇਖਣ, ਸਰਵਿਸ ਕਰਨ ਡਿਆ। ਅੱਗੇ ਲੱਥ ਕੇ ਡਿੱਗ ਪਿਆ ਸਿਸਟਮ ਜਿਹਾ ਸਾਰਾ ਹੀ।
ਇਹ ਮੰਮੀ ਆਂਦੀ ਏਸੀ ਉਦੋਂ ਦਾ ਲੱਗਾ ਜਦੋਂ ਤੁਹਾਨੂੰ ਲੈ ਕੇ ਆਉਂਦੇ ਰਹੇ।
ਵੇਖ ਲਾ, ਬੜੇ ਪੁਰਾਣੇ ਮੰਮੀ ਗੱਲ ਕਰਨ ਡਈ ਆ। ਟਾਇਲ ਤੇ ਉਦੋਂ ਦੀ ਹੋਣੀ ਆ।
ਟਾਈਲਾਂ ਤਾਂ ਉਦੋਂ ਦੀਆਂ ਲੱਗੀਆਂ, ਕਮਰੇ ਸਭ ਉਦੋਂ ਦੇ ਆ, ਦਰਵਾਜ਼ੇ ਬਦਲ ਕੇ ਤੇ ਆ ਉਹ ਲੱਕੜੀ ਦੇ।
ਟਾਈਲਾਂ
ਜਦੋਂ ਦੇ ਅਸੀਂ ਸਾਨੂੰ ਇੱਥੇ ਲੈ ਕੇ ਆਏ, ਟਾਈਲਾਂ ਉਦੋਂ ਦੀਆਂ ਲੱਗੀਆਂ ਈ।
ਮੰਮੀ ਦਾ ਦਾਦਾ ਮਾਰ ਵੀ ਇੱਥੇ ਆਈ।
ਨਹੀਂ।
ਉਹਨੂੰ
ਨਹੀਂ, ਆਹ ਟਾਇਲ ਤੇ ਹੁਣ ਆਹ ਟਾਇਲ ਤੇ ਹੁਣ ਆਉਣੀ ਬੰਦ ਹੋ ਗਈ ਹੈ ਨਿੱਕੀ ਨਿੱਕੀ।
ਨਹੀਂ ਨਹੀਂ ਨਹੀਂ, ਉਹ ਮਜ਼ਾਕ ਨਹੀਂ, ਮੰਮੀ ਦਾ ਦਾਦਾ ਨਾ, ਉਹ ਦਾਦੇ ਆ ਵੀ ਜਨਮ ਘੁੱਟੀ ਇੱਥੋਂ ਲੱਗੀ।
ਰਾਮੀਆਂ ਡਾਕਟਰ ਤੋਂ ਉਹਦੀ ਉਮਰ ਉਹ ਕਿੱਥੋਂ?
ਜਨਮ ਗੁੱਡੀ ਉਦੋਂ 10 ਦਿਨ ਹੋਣੇ ਨਹੀਂ, ਜਨਮ ਗੁੱਡੀ ਉਦੋਂ ਚੱਲਦੀ ਨੇ। ਹਾਂਜੀ।
ਕਰਦੀ ਭਾਈ ਦੇ ਵਲੋਗ ਚ ਟਿੰਕਲ ਤੇਰੇ ਸਵੇਰੇ ਵਿਆਹ ਤੇ ਆਉਣਾ ਹੈ ਤਾਂ ਮੁੱਛ ਮਰੋੜ ਲੈ ਆਂਦੀ ਆ। ਤੇਰੇ ਵਿਆਹ ਤੇ ਸਵੇਰੇ ਨੂੰ ਪਕੌੜੇ ਖਾਣੇ ਆ, ਕਿਉਂਕਿ ਹਰ ਫਤਿਹ ਤਕੜਾ ਹੋ ਗਿਆ। ਡਾਕਟਰਾਂ ਨੇ ਕਿਹਾ ਤੇ ਭਾਈ ਸ਼ਾਮ ਤੇ ਛੁੱਟੀ ਮਿਲ ਜਾਣੀ, ਅੱਜ ਸ਼ਾਮ ਨੂੰ ਛੁੱਟੀ ਮਿਲ ਜਾਣੀ ਤੇ ਸਵੇਰੇ ਆਉਣ ਵਾਲੇ ਬਣਨਗੇ ਇਹਨਾਂ ਨੂੰ।
ਹਰਫਤਿਹ ਜਾਣਾ ਵਿਆਹ ਤੇ?
ਚਾਦਰ ਕਿੱਦਾਂ ਦੀ ਹੁੰਦੀ ਜਿਹੜੀ ਆ ਪਾਣੀ?
ਉਹ ਬਸ ਉਹਦਾ ਇੱਕੋ ਹੀ ਆ ਐ ਐ। ਸਾਰੀ ਗੱਲ ਸੁਣੋ ਮੇਰਾ, ਇੱਕ ਮਿੰਟ, ਤੁਹਾਨੂੰ ਚੀਜ਼ ਵਿਖਾਵਾਂ। ਗੱਲ ਸੁਣੋ, ਡੈਡੀ ਨੂੰ ਨਾ ਸੁਨੇਹਾ ਦਿਓ ਹੁਣੇ ਫੋਨ ਕਰਕੇ ਵੀ ਅੱਧੇ ਮੁੱਲ ਤੇ ਨਾ ਟੈਲਾਂ ਮਿਲ ਜੂ, ਉਹਨੂੰ ਮਰਮ ਮਸਾਲਾ ਲੱਗਾ।
ਨਹੀਂ,
ਉਹਨੂੰ ਲਾਉਣਾ ਪੈਣਾ ਵਾ। ਟੈਲਾਂ ਸਸਤੀਆਂ ਮਿਲਣੀਆਂ ਦੇ ਦੇਣੀਆਂ ਨੇ ਡੈਡੀ ਨੂੰ।
ਟੈਲਾਂ ਲਾ ਕੇ ਰੱਖੀਆਂ ਵੈਸੇ, ਸਹੀ ਗੱਲ।
ਡੈਡੀ ਨੇ ਪਤਾ ਕਿੱਦਾਂ ਲਾਉਣਾ ਫਿਰ? ਇੱਕ ਮਿੰਟ, ਡੈਡੀ ਵੱਲ ਵੇਖੇ ਮੈਂ ਡੈਡੀ ਨੇ ਕਿੱਦਾਂ ਲਾਉਣੀ ਟੈਲਾਂ ਨੂੰ ਮਸਾਲਾ ਐ ਕਰਕੇ ਨਾ।
ਨਹੀਂ, ਵੇਖ ਕੇ ਗਿਆ ਡੈਡੀ।
ਉਹ ਉਂਤਰਿਆ ਏਦਾਂ ਟੁੱਟ ਜਾਣੀਆਂ ਵਾ, ਏਦਾਂ ਵੇਖੀ ਆ, ਏਦਾਂ ਵੇਖੀ। ਓਹੋ, ਆ ਤੇਰੇ ਨਾਲ ਧਿਆਨ ਪਿਆ ਤੇ ਤਾਂ ਟੁੱਟੀ ਹੈ, ਨਹੀਂ ਤਾਂ ਉਦਾਂ ਨਹੀਂ ਟੁੱਟਣੀ। ਏਦਾਂ ਕਰਨਾ।
ਜੋ ਉਹ ਵੀ ਮੇਰਾ
ਮੇਰਾ ਨਾਮ ਤਾਂ ਭੇਜ
ਲੈ ਵੀ ਦੀਪ ਆਇਆ ਸਵੇਰੇ ਸਵੇਰੇ ਤੇ ਰੋਟੀ ਪਾਣੀ ਲੈ ਕੇ ਆਇਆ ਸੀ। ਮੈਂ ਕਿਹਾ ਚਲੋ, ਆਂਦੇ ਫਰੂਟ ਚਾਟ ਵੀ ਖਾਣਾ ਚਾਹੀਦਾ ਨਾਲ ਨਾਲ, ਹਨਾ।
ਚੰਗਾ ਹੁੰਦਾ ਆ ਭਾਜੀ
ਰੋਟੀ ਖਾ ਲਈਏ, ਮੈਂ ਕਿਹਾ ਚੱਲ ਫਰੂਟ ਚਾਟ ਲੈ ਜਾਂਦੇ ਕਿ ਕਰਨ ਵਾਸਤੇ।
ਮੈਂ
ਭਾਈ ਉਹ ਠੀਕ ਆ।
ਉਹ ਚੰਗਾ ਆ, ਖੱਟਾ ਮਾੜਾ ਆ। ਹਾਂ ਹਾਂ,
ਇੱਕ ਕਰਦੀ ਯਾਰ, ਉਹ ਕੀ ਕਹਿੰਦੇ ਆ, ਬੇਲਪੂਰੀ ਜੀ।
ਹਾਂਜੀ ਹਾਂਜੀ ਹਾਂਜੀ। ਵੈਰਾਈਟੀਆਂ ਬੜੀਆਂ ਆ ਗਈਆਂ, ਕਰੇ ਬੰਦਾ ਕੀ ਕਹਿੰਦੇ। ਹਾਂ, ਆਪਣੇ ਆਪਣੀ ਚੋਇਸ ਹੁੰਦੀ ਹੈ, ਸਹੀ ਗੱਲ। ਲੈ ਵੀ ਤੁਸੀਂ ਆਉਣ ਦਾ ਖੱਟਾ ਪਾਇਆ, ਉਹ ਮਤਲਬ ਪਹਿਲਾਂ ਡੂੰਘੇ ਨੂੰ ਲੱਗਾ ਸੀ ਮਾੜਾ ਜਿਹਾ। ਇਹਨਾਂ ਕੋਈ ਗੱਲ ਨਹੀਂ, ਕੋਈ ਨਹੀਂ, ਇਹਨਾਂ ਕੇ ਚੱਲ ਜਾਂਦਾ ਕਿ ਨਹੀਂ ਅੰਕਲ ਜੀ? ਇੰਨੇ ਕਾ ਥੋੜਾ ਟੇਸਟ ਆ ਜਾਂਦਾ ਕਿ ਨਹੀਂ, ਕਿ ਨਹੀਂ ਭਾਜੀ?
ਖੱਟਾ ਨਹੀਂ ਹੈਗਾ, ਰੰਗ ਹੀ ਚੜਿਆ।
ਹਾਂਜੀ ਹਾਂਜੀ ਹਾਂਜੀ। ਇੱਕ ਬੇਲ ਪੂੜੀ ਬਣਾ ਦਿਓ।
ਖੱਟਾ ਨਹੀਂ, ਰੰਗ ਹੀ ਚੜਿਆ ਇਹਨੂੰ ਖੱਟਾ।
ਰੰਗੀ ਰੰਗੀ ਰੰਗੀ, ਠੀਕ।
ਭੁੰਜੇ ਬਹਿ ਗਿਆ।
ਹੁੰਦੇ ਬਹਿ ਕੇ ਨਾ ਫਰੂਟ ਖਾਣਾ ਚਾਹੀਦਾ, ਕਹਿੰਦੇ ਸਿਹਤ ਬਣਦੀ ਹੈ, ਸਿਆਣਿਆਂ ਦਾ ਕਹਿਣਾ ਆ।
ਬਣੀ ਗੱਲਬਾਤ ਕੋਈ? ਬਣੀ ਗੱਲਬਾਤ ਕੋਈ?
ਬਣ ਗਈ ਕਿ ਰੇਟ ਹੀ ਵਿਚਾਰ ਨੇ ਜਾਇਜ਼ ਹੀ ਰੱਖਿਆ 20 ਰੁਪਏ। ਤੇ ਠੀਕ ਆ ਯਾਰ, 20 ਰੁਪਏ ਚ ਕੱਖ ਵੀ ਨਹੀਂ ਹੁੰਦਾ, ਤੁਹਾਨੂੰ ਪਤਾ ਮਹਿੰਗਾਈ ਬੜੀ।
ਅੱਗੇ ਇੱਥੇ ਚਾਹ ਵਾਲਾ ਸੀ, ਚਾਹ ਵਾਲਾ ਅੱਜ ਆਇਆ ਨਹੀਂ ਇੱਧਰ ਸਾਈਡ। ਨਹੀਂ ਤੇ ਚਾਹ ਪੀਣੀ ਦੀਪ ਨੂੰ।
ਨਹੀਂ ਨਹੀਂ, ਚਾਹ ਵੀ ਮੈਨੂੰ ਲੱਗਦਾ ਕੁਲਚੇ ਕਾਚੇ ਵੀ ਲਾਉਂਦਾ ਕਿ ਨਹੀਂ, ਤੰਦੂਰ ਵੱਡਾ।
ਕੱਲੇ ਚਾਹ ਹੀ ਆ, ਆਹੋ ਲਾਉਂਦਾ
ਚਾਹ ਕਲੀ
ਅੱਗ ਤੇ ਬਾਲ ਕੇ ਨਾ ਚਾਹ ਹੀ।
ਇਹ ਹੈ ਨਾ ਵੀ ਅੱਡਾ ਟਿਕਾਣੇ ਆ, ਰਕਸ਼ੇ ਰੁਕਸ਼ੇ ਵਾਲੇ ਵੀਰ ਪੀ ਲੈਂਦੇ ਚਾਹ। ਸੁੱਕੀ ਬਣਾਉਣੀ ਹੈ ਨਾ?
ਹੂੰ ਹੂੰ ਸੁੱਕੀ ਸੁੱਕੀ।
ਹਾਂਜੀ ਹਾਂਜੀ ਹਾਂਜੀ।
ਹਾਂ, ਸੁੱਕੀ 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 ਭਾਜੀ। ਚਲੋ ਖਾ ਲਈਏ ਫਿਰ ਤੁਹਾਨੂੰ।
ਮਾੜਾ ਜਿਹਾ ਪਾ ਦਿਓ, ਮਾੜਾ ਜਿਹਾ, ਨੇ ਫਿਰ ਰੌਲਾ ਪਾਉਣਾ। ਮਾੜਾ ਜਿਹਾ ਐਵੇਂ ਜਿੱਦਾਂ ਮਾੜੀ ਜਿਹੀ ਗਿੱਲੀ ਹੋਵੇ ਬਸ, ਜ਼ਿਆਦਾ ਨਹੀਂ।
ਮੈਡੀਕਲ ਸਟੋਰ ਦੀਆਂ ਦੁਕਾਨਾਂ ਬਹੁਤ ਹੋ ਗਈਆਂ ਇੱਧਰ ਵੀ, ਇੱਧਰ ਵੀ। ਚਲ ਠੀਕ ਆ, ਚੰਗਾ ਜੀ, ਧਿਆਨ ਨਾਲ ਜਾਇਓ, ਧਿਆਨ। ਚਲੋ ਠੀਕ। ਲੈ ਵੀ ਦੀਪ ਹੁਣੀ ਚਲ ਗਏ ਤੇ ਅਗਲਾ ਹਸਪੀਟਲ ਵਿੱਚ ਮਿਲਣਾ ਆ ਗਏ।
ਠੀਕ ਠਾਕ ਜੀ।
ਵਧਾਈਆਂ ਵਿਆਹ ਵਾਲੇ ਮੁੰਡਿਆ। ਸੁੱਟ ਹੱਥ, ਠੀਕ ਠਾਕ?
ਠੀਕ ਹੋ ਫਤਿਹ ਹੁਣ? ਤੁਹਾਨੂੰ ਕੋਈ ਵਧੀਆ। ਘਰੇ ਡੱਬੇ ਬਣਾਉਣ ਨੂੰ ਟਾਈਮ ਲੱਗ ਗਿਆ। ਹਾਂਜੀ, ਘਰੇ ਬਣਾਈ ਸਰ। ਅੱਜ ਤੇਲ ਚੜ੍ਹਨ ਲੱਗਾ, ਭੂਆ ਕਹਿੰਦਾ ਪਹਿਲਾਂ ਪਹਿਲਾਂ ਦੇ ਆ, ਚੜ੍ਹਨਾ ਪਹਿਲਾਂ ਤੇਲ।
ਕੁੜਤਾ ਬੜਾ ਟੌਰੀ ਸਵਾਇਆ।
4 ਦਿਨ ਹੋ ਗਏ। ਹਾਂਜੀ।
ਕੁੜਤਾ ਪਜਾਮਾ ਬੜਾ ਵਧੀਆ ਸਵਾਇਆ।
ਹਾਂ, ਕੁੜਤਾ ਪਜਾਮਾ। ਹਾਂਜੀ, ਹਾਂਜੀ।
ਪਾਣੀ ਪੀਣਾ ਈ?
ਨਹੀਂ, ਨਹੀਂ, ਕੋਈ ਬਾਤ।
ਹੈਂ?
ਠੀਕ ਹੋ ਫਤਿਹ ਦਾ?
ਠੀਕ ਆ ਯਾਰ ਵਿਚਾਰਾ।
ਤੈਨੂੰ ਮੈਂ ਕਿਹਾ ਨਾ ਬੁਖਾਰ ਬੜਾ ਨਾ, ਜਿਹੜਾ ਤੈਨੂੰ ਦੱਸਿਆ ਸੀ ਮੈਂ।
ਹੈਂ?
ਉਹ ਕੰਮ ਕਰ ਜਾ ਸ਼ਹਿਰ।
ਬੁਖਾਰ ਤੇ ਕੱਲ੍ਹ ਦਾ ਹੈਗਾ ਏ, ਕੱਲ੍ਹ ਪਰਸੋਂ ਦਾ ਹੈਗਾ ਏ ਤੇ ਚੱਲ ਯਾਰ। ਅੰਕਲ, ਵਧਾਈਆਂ ਤੈਨੂੰ ਬਹੁਤ ਜ਼ਿਆਦਾ ਹੈ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ।
ਟਾਈਮ ਨਹੀਂ ਲੱਗਾ, ਮੈਂ ਵੀ ਘੱਟ ਭੱਜ ਪਈ।
ਕੱਲ੍ਹ ਆਉਣਾ ਸੀ ਤੇਰੇ ਕੋਲ, ਪਰਸੋਂ ਵੀ ਆਉਣਾ ਸੀ, ਮੇਰੇ ਕੋਲ ਆ ਹੀ ਨਹੀਂ ਹੋਇਆ ਯਾਰ ਮੁੰਡੇ ਕਰਕੇ।
ਚੱਲ ਕੋਈ ਗੱਲ ਨਹੀਂ।
ਅੱਜ ਵੀ ਆਉਣਾ ਸੀ, ਹੁਣ ਤੈਨੂੰ ਪਤਾ ਹੀ ਆ ਹੁਣ, ਹੈ ਕਿ ਨਹੀਂ?
ਟਾਈਮ ਸਿਰ ਮਿਲਿਆ ਤੇ ਬਣ ਗਏ।
ਬੜੀ ਪਰੇਸ਼ਾਨੀ ਦੇ ਕਰਕੇ ਰਾਤ।
ਹਾਂ, ਦੱਸਣ ਪਤਾ ਟੈਨਸ਼ਨ ਲੈਂਦੇ।
ਨਹੀਂ ਤੇ ਕੱਲ੍ਹ ਮੈਨੂੰ ਕਹਿਣ ਡਿਆ, ਮੈਂ ਕਿਹਾ ਮੈਂ ਜਾਣਾ ਉਹਦੇ ਵੱਲ ਤੇ ਉਹ ਪਾਠ ਰੱਖਣਾ ਉਹਨੇ ਤੇ ਮੈਂ ਕਿਹਾ ਜਾਊਂਗਾ।
ਹਾਂਜੀ।
ਕੱਲ੍ਹ ਵੀ ਪਹਿਲਾਂ ਗਏ, ਫਿਰ ਪਰਸੋਂ ਵੀ ਗਏ।
ਠੀਕ ਹੈ।
ਬਲੱਡ ਬਲੂਡ ਹੁੰਦਾ।
ਇੱਕ ਪੋਟੀ ਜਿਹੜੀ, ਇੱਕ ਧਾਗਾ ਵੀ ਕਹਿੰਦੇ ਵੀ ਡਾਕਟਰ ਦਿੰਦੇ ਨਹੀਂ, ਜਿੱਥੇ ਮੈਂ ਤੈਨੂੰ ਲੈ ਕੇ ਗਿਆ, ਉਹ ਧਾਗਾ ਵੀ ਦਿੰਦੇ ਆ। ਉਹ ਗਲ ਚ ਪਾਈਦਾ, ਇੱਕ ਦੰਦੀਆਂ ਵਾਲਾ ਧਾਗਾ ਹੁੰਦਾ, ਇੱਕ ਪੇਟ।
ਨਹੀਂ, ਉਹ ਤੇ ਬਾਅਦ ਚ, ਦੰਦੀਆਂ ਦੇ ਬਾਅਦ ਚ ਆ ਨਾ।
ਹਾਂਜੀ।
1.5 ਸਾਲ ਬਾਅਦ।
ਹਾਂਜੀ, ਹਾਂਜੀ, ਦਿੰਦੇ ਆ, ਧਾਗਾ ਦਿੰਦੇ, ਡਾਕਟਰ ਦਿੰਦੇ।
ਤੂੰ ਚਾਚੂ ਆਇਆ ਸੀ। ਚੱਲ ਸੁੱਤਾ ਸੌਣ ਦੇ ਘੜੀ, ਅੱਖ ਲਾਈ ਉਹਨੇ।
ਉਹ ਵੀ ਗਈ ਘੁੰਮਣ ਅਜੇ ਹੁਣ ਬਸ ਚੌਕ ਦੇ ਗਏ।
ਠੀਕ, ਠੀਕ।
ਹੋਰ ਘਰੇ ਤਿਆਰੀ ਸ਼ਿਆਰੀ ਹੋ ਗਈ ਫੁੱਲ ਬਟਾ ਫੁੱਲ?
ਤਿਆਰੀ ਹੁੰਦੀ ਆ ਤੇ ਬਸ ਹੁਣ ਘਰੇ ਕਰਨਾ ਪਹਿਲਾਂ, ਬਾਹਰ ਖਰਚਾ ਬਹੁਤ ਲੱਗਣਾ ਹੈ।
ਪੇਂਟ ਸ਼ੇਂਟ
ਲਾਲ।
ਪੇਂਟ ਫਿਰ ਉਹੀ ਰਹਿੰਦਾ, ਇੱਕ ਲਾਈਨ ਟਾਈਮ ਲੱਗਾ ਪੇਂਟ ਹੋਣ ਦੀ। ਪੇਂਟ ਤੁਹਾਨੂੰ ਪਤਾ ਪਹਿਲਾਂ ਹੀ ਹੋਇਆ ਹੀ ਹੁੰਦਾ। ਹਾਂ, ਬਾਹਰ ਜ਼ਿਆਦਾ ਖਰਚਾ ਹੋਣ ਡਿਆ ਸੀ, ਮੈਂ ਘਰੇ ਕਰ ਲੈਣੇ, ਚੱਲ ਘਰ ਤੇ ਠੀਕ ਬਣਿਆ।
ਚਲੋ ਯਾਰ।
ਹਾਂਜੀ। ਹਾਂ, ਹਾਂ।
ਹੋਰ ਸਾਰੀਆਂ ਤਿਆਰੀਆਂ ਸ਼ਿਆਰੀਆਂ ਹੋ ਗਈਆਂ?
ਤਿਆਰੀਆਂ ਹੋ ਰਹੀਆਂ, ਬਸ ਕਰਦੇ ਤਿਆਰੀ ਹੋ ਗਈ, ਕਰਦੇ ਆ।
ਕਿੱਦਣ ਬਰਾਤ?
ਹਾਂਜੀ।
ਕਿੱਦਣ ਬਰਾਤ?
ਬਰਾਤ 5 ਨੂੰ ਸ਼ਗਨ ਹੈ।
ਸ਼ਗਨ 5 ਤਰੀਕ ਨੂੰ?
5।
ਉਹ ਇੱਥੇ ਆਉਣਗੇ ਲਾਉਣ?
ਉਹ ਨਹੀਂ, ਉੱਥੇ ਜਾਣਾ ਆਪਾਂ, ਉਹ ਕੋਈ ਤਾਂ ਬੁੱਕ ਕੀਤਾ ਆਪਾਂ ਉੱਥੇ।
ਅੱਛਾ, ਅੱਛਾ, ਤੁਸੀਂ ਚੱਲ ਜਾਣਾ ਉੱਥੇ ਹੀ।
ਉੱਥੇ ਬੁੱਕ ਕੀਤਾ ਆਪਾਂ, ਉੱਥੇ ਕਰ।
5 ਨੂੰ। 6 ਨੂੰ ਫਿਰ ਬਰਾਤ ਹੈ, 6 ਨੂੰ ਆਣਾ ਸ਼ਾਮ ਨੂੰ?
6 ਨੂੰ ਸ਼ਾਮ ਨੂੰ। ਟਾਈਮ ਸਿਰ ਨਿਕਲ ਆਵਾਂਗੇ।
ਤੇ ਇੱਥੇ ਪ੍ਰੋਗਰਾਮ ਕਿੱਦਣ, ਕਿੰਨੀ ਤਰੀਕ?
ਇੱਥੇ 9।
9 ਨੂੰ ਘਰੇ ਹੀ?
ਘਰੇ ਕਰਨਾ।
ਚਲੋ ਵਧੀਆ ਫਿਰ ਤੇ, ਚੰਗੀ ਗੱਲ, ਬਹੁਤ ਵਧੀਆ।
ਬਸ ਭਰਾ ਦੀ ਸੇਵਾ ਹੈ ਜੀ ਭਰਾ।
ਓ ਯਾਰ ਮੈਂ ਕੀ ਕਹਾਂ, ਮੈਂ ਨਹੀਂ ਆਊਂਗਾ, ਕੋਈ ਨਹੀਂ, ਮੈਂ ਵਿੱਚੋਂ ਮੈਂ ਚੁੱਭੀ ਮਾਰ ਕੇ ਨਿਕਲ ਆਊਂਗਾ, ਕੋਈ ਨਹੀਂ, ਕੋਈ ਨਹੀਂ, ਆਊਂ ਜ਼ਰੂਰ, ਜ਼ਰੂਰ ਮਾਰੂੰਗਾ।
ਠੀਕ ਹੋਊਗਾ।
ਜੇ ਸਾਡਾ ਇਹ ਮੁੰਡਾ ਠੀਕ ਆ, ਸਭ ਕੁਝ ਠੀਕ ਆ, ਸਭ ਕੁਝ ਵਿੱਚ ਹੀ ਹੈ ਕਿ ਨਹੀਂ?
ਠੀਕ ਹੋ ਜਾਣਾ ਸਭ, ਠੀਕ ਹੋ ਜਾਣਾ।
ਤੇ ਬਾਕੀ ਹੋਰ ਗੱਲਾਂ, ਜਿਹੜੇ ਕੁੜਤਾ ਬੜਾ ਵਧੀਆ ਸਵਾਇਆ ਨਾ।
ਨਹੀਂ, ਹੁਣ ਤੇ ਇਹ ਕਲਰ ਬੜਾ ਵਧੀਆ ਬਣਾਇਆ ਸੀ ਬੜੀ।
ਨਾਲੇ ਜੇਬੇ ਦੋ ਰਖਾਏ ਨਾ ਜਿਹੜੇ, ਬੜੇ ਘੈਂਟ ਰਖਾਏ।
ਹਾਂ।
ਹੁਣ ਸਵਾਏ ਦੋ ਚਾਰ ਕੁੜਤੇ ਸਵਾਏ?
ਇੱਕ ਹੀ ਸਮਾਇਆ ਜੀ ਮੈਂ ਤੇ ਆਪਣਾ।
ਬਸ ਇੱਕ।
ਮੈਂ ਇੱਕ ਹੀ ਸਮਾਇਆ।
ਥੋੜੀ ਜਿਹੀ ਨਾ ਟਾਈਮ ਤੇ ਕਹਿੰਦੇ।
ਮੇਰੇ ਕੋਲ ਆਪਣਾ ਨਹੀਂ ਟਾਈਮ ਹੈਗਾ ਨਾ, ਤੇ ਮੈਂ ਜਿਹੜਾ ਅੱਜ ਨਿਕਲਣਾ, ਕੱਲ੍ਹ ਘਰ ਨਿਕਲਣਾ, ਬਾਅਦ ਚ ਨਿਕਲ ਜਾਣਾ।
ਨਹੀਂ ਨਿਕਲਣਾ, ਨਹੀਂ ਨਿਕਲਣਾ।
ਕਈ ਨਿਕਲ ਕਿੰਨੇ ਦੇ ਹੁਣ ਕਈ ਕੰਮ ਡੱਬੇ ਅੱਧੇ ਦੇਣ ਵਾਲੇ ਹਿਸਾਬ।
ਇਹ ਤਾਂ ਗੱਲਾਂ ਹੀ ਹੁੰਦੀਆਂ, ਲੋਕੀ ਤੁਰੇ ਵੀ ਫਿਰਦੇ। ਚਲੋ।
ਤੇ 4 ਵਜੇ ਨਾਲ ਚੜ੍ਹਨਾ ਕਹਿੰਦੇ ਪਰ ਆਓਗੇ ਤੇ ਉਧਰ ਨਹੀਂ ਹੋਣਾ, ਉਧਰ ਦੇਣਾ।
ਗੁਲਗੁਲੇ ਬਣਾ ਲਏ।
ਉਹ ਕੱਲ੍ਹ ਸਾਡੇ ਮੱਠੀਆਂ, ਸ਼ੱਕਰਪਾਰੇ, ਮਿੱਠੀਆਂ ਸੇਵੀਆਂ, ਲੂਣ ਵਾਲੀਆਂ ਸੇਵੀਆਂ ਚਣੇ ਹੋਈ।
ਚਲੋ ਵਧੀਆ, ਘਰੇ ਪ੍ਰੋਗਰਾਮ ਕਰ ਲਿਆ, ਬਹੁਤ ਵਧੀਆ ਹੋ ਗਿਆ ਯਾਰ।
ਹਾਂ।
ਚਲੋ ਚੰਗਾ।
ਚਲੋ ਮਹਾਰਾਜ ਕੋਈ ਸੁੱਖ।
ਵਿਆਹ ਅਸੀਂ ਤੇ ਫਿਰ ਆਵਾਂਗੇ ਸਿੱਧਾ ਹੀ ਉੱਥੇ ਹੀ ਹੁਣ, ਪਾਰਟੀ ਤੇ ਹੀ।
ਪਾਰਟੀ ਕਿਹਾ ਸੀ ਵਿਆਹ ਤੇ।
ਪਾਰਟੀ ਤੇ ਪਾਰਟੀ ਤੇ ਪਹੁੰਚਾਂਗੇ ਹੁਣ।
ਪਹਿਲਾਂ ਵਿਆਹ ਤੇ ਕਹਿੰਦਾ ਰਿਹਾ ਮੈਨੂੰ, ਤੇਰਾ ਕੋਈ
ਵਿਆਹ ਤੇ ਯਾਰ ਮੈਂ ਆਊਂਗਾ ਜ਼ਰੂਰ, ਕਿਉਂਕਿ ਤੇਰੇ ਨਾਲ ਹੀ ਆ, ਕੋਈ ਗੱਲ ਨਹੀਂ, ਪਰ ਇਹ ਕਿ ਹੁਣ ਇਹ ਗੱਡੀਆਂ ਕਿੰਨੀਆਂ ਖੜਨੀਆਂ?
ਹਾਂ, ਹਾਂ।
ਇੱਕ ਅੱਧੀ ਲੈ ਜਾਇਓ, ਬੜੀ ਹੈ। ਤਿੰਨ?
ਤਿੰਨ। ਇੱਕ ਭੂਆ ਉਹਨਾਂ ਨੇ ਲਈ ਆ, ਤੇ ਇੱਕ ਭੂਆ ਮੁੰਡੇ ਵਾਲੀ ਹੋਈ ਨਹੀਂ ਆ, ਤੇ ਇੱਕ ਘੁਮਾਣ ਵਾਲੀ ਭੂਆ ਜੀ ਜਿਹੜੀ ਆ, ਉਹਨਾਂ ਦੀ।
ਚਲੋ ਵਧੀਆ, ਚੰਗਾ ਯਾਰ। ਤੇ ਕੀ ਪਾਉਣਾ ਵਿਆਹ ਤੇ ਫਿਰ, ਸ਼ੇਰਵਾਨੀ?
ਸ਼ੇਰਵਾਨੀ ਤੇ ਕੋਟ ਪੈਂਟ ਇਹਦੇ ਨਾਲ ਦਾ ਏਦਾਂ ਦਾ ਹੀ।
ਕਿ ਪੈਂਟ ਕੋਟ? ਏਦਾਂ ਦਾ ਹੀ।
ਲਾਈਟ ਜੀ ਜਿਹੜਾ ਮੈਂ ਪਵਾਇਆ ਸੀ ਨਾ ਕਿ ਆ ਟੋਕੇ ਦੀ ਨੇ ਪੈਂਟ ਪਾਈ ਕਰੀਮ ਜੀ, ਓਦਾਂ ਦਾ।
ਤੇ ਪੱਗ?
ਪੱਗ ਨਾ ਕੀ ਆ, ਪੱਗ ਲਾਲ।
ਰੈੱਡ, ਅੱਛਾ।
ਸੂਟ ਲਾਲ।
ਚਲੋ ਵਧੀਆ, ਵੇਖ ਲਾ। ਅਸੀਂ ਵੀ ਜਾਣਾ ਤਿਆਰ ਹੋ ਕੇ ਫਿਰ 9 ਤਰੀਕ ਨੂੰ ਘਰੇ।
ਵਧੀਆ, ਜਿੱਦਾਂ ਅੱਗੇ ਵੇਖਿਆ ਹੀ ਤੂੰ।
ਆਹੋ, ਅੱਗੇ ਵੀ ਠੀਕ ਸੀ, ਵਧੀਆ ਹੋ ਗਿਆ, ਇੰਨਾ ਕੁ ਬਹੁਤ ਵਾ।
ਉਧਰ ਵੀ ਤਿਆਰੀਆਂ ਹੋਣਗੀਆਂ।
ਕਿੱਧਰ? ਇਹਦੇ ਸਹੁਰਿਆਂ ਵੱਲ ਉੱਧਰ ਹੋਣੀ?
ਉੱਧਰ ਹੋ ਗਿਆ ਤੇਰੀ।
ਹੁੰਦੀ ਗੱਲਬਾਤ ਉੱਧਰ?
ਹੁੰਦੀ ਆ, ਹੁਣ ਤੇ ਪਤਾ ਅੱਜ ਘਟ ਜਾਣਾ।
ਅੱਛਾ।
ਹਾਂ।
ਚਲੋ ਵਧੀਆ ਗੱਲ ਆ। ਹੁਣ ਤੇ ਚਾਹ ਚੂਹ, ਚਾਹ ਲਿਆਵਾਂ?
ਨਹੀਂ, ਨਹੀਂ, ਬਸ।
ਹੈਂ?
ਫਤਿਹ, ਬਸ।
ਨਹੀਂ, ਚਾਹ ਮੈਂ ਲਿਆਉਣਾ ਇੱਥੋਂ ਬਹਿ ਕੇ। ਇਹਦੇ ਡੈਡੀ ਮੰਮੀ ਆ ਗਏ ਰੋਟੀ ਲੈ ਕੇ। ਠੰਡਾ ਪਾਣੀ। ਚਲੋ। ਅੱਛਾ, ਚਾਹ ਲੈਂਦੀ ਜੇ? ਚਾਹ ਪੀ ਲਈ ਪਹਿਲਾਂ ਥੋੜ੍ਹੀ ਥੋੜ੍ਹੀ, ਹੈ ਨਾ? ਚਾਹ ਪਾ ਦਿਓ ਥੋੜ੍ਹੀ ਥੋੜ੍ਹੀ, ਮੈਂ ਨਹੀਂ ਕਰਨੀ। ਅੱਜ ਖਾਣੇ ਯਾਰ, ਰੋਟੀ ਨਹੀਂ ਖਾਣੀ। ਰੋਟੀ ਠਹਿਰ ਕੇ ਖਾਵਾਂਗੇ। ਤੁਸੀਂ ਕਿੱਥੇ ਚੱਲੇ ਜੇ? ਤੁਸੀਂ ਕਿੱਥੇ ਚੱਲੇ ਹੁਣ?
ਮੈਂ ਤਾਂ ਘਰ ਜਾਣਾ ਪੈਣਾ, ਘਰ ਨਹੀਂ ਰਹਿਣਾ ਪੈਣਾ।
ਹੈਂ?
ਅੱਜ ਇਹ ਘਰ ਰਹਿਣਾ ਪੈਣਾ, ਵਾਕਿਆ ਸਹੀ ਗੱਲ।
ਚਲੋ ਵੀ ਰੋਟੀ ਆ ਗਈ ਆਪਣੀ, ਰੋਟੀ ਖਾਈਏ।